ਆ ਦੇਖ ਲਓ ਬੈਕ ਸਾਈਡ ਮੇਰੇ, ਕਿਆ ਘੈਂਟ ਵਿਊ ਹੈ ਯਾਰ। ਕਰੋ ਵਿਊ। ਅੱਜ ਵਿਊ ਐਟ ਪਾਮ ਤੇ ਪਹੁੰਚੇ ਆ, ਜਿਹੜਾ ਫੁੱਲ ਜਿਹਾ ਦੀਦਾ ਪਾਮ ਜੁਮਰੇ, ਦੇਖ ਸਕਦੇ ਹੋ ਵਿਊ, ਘੈਂਟ ਵਿਊ ਆ। ਇਹ 78,000 ਬੰਦਾ ਰਹਿੰਦਾ ਅਲੱਗ-ਅਲੱਗ ਕੰਟਰੀਆਂ ਤੋਂ ਇੱਥੇ। ਆਹ ਦੇਖ ਲਓ, ਆਹ ਰੋਡ ਜਾਂਦਾ ਅੰਦਰ ਨੂੰ, ਉਹ ਦੇਖ ਲਓ ਕਿੱਥੇ ਤੋਂ ਕਿੱਥੇ ਤੱਕ, ਉਹ ਖੂੰਜੇ ਤੱਕ, ਉਹ ਇੱਧਰ ਵੀ ਖੂੰਜੇ ਤੱਕ ਉਹ ਹੋਟਲ ਆ ਸਾਰੇ। ਉਹ ਇੱਕ ਵਾਟਰ ਪਾਰਕ ਉੱਥੇ, ਐਡਵੈਂਚਰ ਬੜੀ ਵਧੀਆ ਚੀਜ਼ ਆ। 7-8 ਹਜ਼ਾਰ ਰੁਪਏ ਟਿਕਟ। ਸਭ ਤੋਂ ਵੱਡੀ ਸਲਾਈਡ ਆ ਉੱਥੇ ਗਲਾਸ ਦੇ ਵਿੱਚ ਹੀ। ਘੈਂਟ ਚੀਜ਼ ਬਣਾਈ ਆ ਯਾਰ ਇਹ ਵੀ ਦੁਬਈ ਵਾਲਿਆਂ ਨੇ। ਆਹ ਸਮੁੰਦਰ ਆ ਸਾਰਾ, ਸਮੁੰਦਰ ਦੇ ਵਿੱਚ ਬਣਾਇਆ। ਉਹ ਦੀਦਾ ਹੋਣਾ ਬੁਰਜ ਅਲ ਅਰਬ, ਉਹ ਬੁਰਜ ਅਲ ਅਰਬ ਆ। ਇਹਦੀ ਟਿਕਟ ਦੀ ਗੱਲ ਕਰੀਏ ਤਾਂ 1900 ਰੁਪਇਆ ਆ ਇੰਡੀਆ ਦਾ, ਉਹ ਵੀ ਨਾਨ ਪ੍ਰਾਈਮ ਆਵਰਸ ਦੇ ਵਿੱਚ। ਜੇ ਤੁਸੀਂ ਪ੍ਰਾਈਮ ਆਵਰਸ ਜਿੱਦਾਂ 4:30 ਵਜੇ ਤੋਂ ਬਾਅਦ 6 ਵਜੇ ਤੱਕ ਨਾਈਟ ਵਿਊ ਦੇਖਣਾ, 7 ਵਜੇ ਤੱਕ, ਤਾਂ ਫਿਰ ਉਹਦੀ ਟਿਕਟ ਜ਼ਿਆਦਾ ਆ। ਵਿਊ ਬਹੁਤ ਘੈਂਟ ਆ, ਇੱਥੋਂ ਪੂਰਾ ਵਿਊ ਦੀਦਾ, ਪੂਰਾ ਪੂਰਾ। ਉਹ ਕਿਸ਼ਤੀਆਂ ਚੱਲਦੀਆਂ, ਯਾਟ ਆ ਖੜੇ, ਇਹ ਪ੍ਰਾਈਵੇਟ ਆ। ਇਹ 78,000 ਬੰਦਾ ਰਹਿੰਦਾ ਅਲੱਗ-ਅਲੱਗ ਕੰਟਰੀਆਂ ਤੋਂ ਇੱਥੇ, ਇਨਵੈਸਟ ਕੀਤੀ ਆ ਉਹਨਾਂ ਨੇ। ਚੈੱਕ ਕਰੋ ਵਿਊ ਪੂਰਾ। ਇਹ ਦੁਪਹਿਰ ਦੇ ਹਲੇ 2 ਕੁ ਵਜੇ ਆ, ਦੇਖ ਸਕਦੇ ਹੋ। ਸ਼ਾਮ ਨੂੰ ਬਹੁਤ ਜ਼ਿਆਦਾ ਰਸ਼ ਹੁੰਦਾ ਸੀ ਜਦੋਂ ਲਾਈਟਿੰਗ ਹੁੰਦੀ ਹੈ ਨਾ, ਨਾਈਟ ਵਿਊ ਬਹੁਤ ਘੈਂਟ ਲੱਗਦਾ ਫਿਰ। ਨਾਈਟ ਵਿਊ ਨਾ ਬਹੁਤ ਘੈਂਟ ਲੱਗਦਾ, ਉਹਦੀ ਟਿਕਟ ਵੀ ਫਿਰ ਮਹਿੰਗੀ ਹੋ ਜਾਂਦੀ ਹੈ ਕਿਉਂਕਿ ਪ੍ਰਾਈਮ ਆਵਰਸ ਹੁੰਦੇ ਆ। ਇਹ ਥੱਲੇ ਮੋਨੋਰੇਲ ਦਾ ਸਟੇਸ਼ਨ ਆ, ਇੱਥੇ ਉਤਰਨਾ ਤੁਸੀਂ ਨਕੀਲਾ ਮਾਲ। ਉਹ ਅੱਗੇ ਅਟਲਾਂਟਿਸ ਆ, ਦੇਖ ਸਕਦੇ ਹੋ, ਉਹ ਅਟਲਾਂਟਿਸ ਆ। ਇਹ ਤੋਂ ਯਾਟ ਸਾਰੀਆਂ ਪ੍ਰਾਈਵੇਟ ਆ ਇਹ। ਇਹ ਖਰੀਦੇ ਲੋਕਾਂ ਨੇ, ਆਪਣੇ ਫਲੈਟ ਲਏ ਆ, ਘਰ ਬਣਾਏ ਆ, ਹੋਟਲਸ ਆ। 78,000 ਲੋਕ ਰਹਿੰਦੇ ਪਏ ਇੱਥੇ ਇਸ ਟਾਈਮ ਵੱਖ-ਵੱਖ ਕੰਟਰੀਆਂ ਤੋਂ। ਆ ਦੇਖ ਲਓ ਬੈਕ ਸਾਈਡ ਮੇਰੇ, ਕਿਆ ਘੈਂਟ ਵਿਊ ਹੈ ਯਾਰ, ਘੈਂਟ ਵਿਊ ਆ। ਉਹ ਇੱਥੋਂ ਆ ਦੇਖ ਲਓ, ਆਹ ਰੋਡ ਜਾਂਦਾ ਅੰਦਰ ਨੂੰ, ਉਹ ਦੇਖ ਲਓ ਕਿੱਥੇ ਤੋਂ ਕਿੱਥੇ ਤੱਕ, ਉਹ ਖੂੰਜੇ ਤੱਕ, ਉਹ ਇੱਧਰ ਵੀ ਖੂੰਜੇ ਤੱਕ ਉਹ ਹੋਟਲ ਆ ਸਾਰੇ। ਉਹ ਇੱਕ ਵਾਟਰ ਪਾਰਕ ਉੱਥੇ, ਐਡਵੈਂਚਰ ਬੜੀ ਵਧੀਆ ਚੀਜ਼ ਆ। 7-8 ਹਜ਼ਾਰ ਰੁਪਏ ਟਿਕਟ। ਸਭ ਤੋਂ ਵੱਡੀ ਸਲਾਈਡ ਆ ਉੱਥੇ ਗਲਾਸ ਦੇ ਵਿੱਚ ਹੀ। ਘੈਂਟ ਚੀਜ਼ ਬਣਾਈ ਆ ਯਾਰ ਇਹ ਵੀ ਦੁਬਈ ਵਾਲਿਆਂ ਨੇ। ਬਾਕੀ ਵਾਕਿਆ ਤਾਂ ਹੀ ਗੋਰੇ ਆਉਂਦੇ ਇੱਥੇ ਜ਼ਿਆਦਾਤਰ ਘੁੰਮਣ। ਉਹਦੇ ਪਰਲੇ ਪਾਸੇ ਵੀ ਤੁਹਾਨੂੰ ਵਿਊ ਦਿਖਾ ਦਨੇ ਉੱਦਾਂ। ਆ ਦੇਖ ਲਓ, ਗੱਲਬਾਤ ਐਂਡ ਆ ਉਹ ਸਾਈਡ ਤੋਂ।
125 ਤੱਕ ਵੀ ਜਾ ਸਕਦੇ ਆ। ਉਹ ਫਿਰ ਉਹਲੇ ਪ੍ਰਾਈਮ ਮਾਲ ਦੀ ਟਿਕਟ ਲੈਣੀ ਪੈਂਦੀ, ਉਹ ਥੋੜ੍ਹੀ ਜਿਹੀ ਮਹਿੰਗੀ ਆ ਜਾਂਦੀ ਹੈ, 4000 ਦੀ। ਉਹ ਥੋੜ੍ਹੀ 4000 ਦੀ ਟਿਕਟ ਆ। ਉਹ ਗੱਡੀਆਂ ਚੈੱਕ ਕਰੋ ਥੱਲੇ, ਛੋਟੀਆਂ ਛੋਟੀਆਂ ਦੇ ਦੀਆਂ ਇੰਨਾ, ਮਤਲਬ 52 ਫਲੋਰ ਤੇ ਆ ਇਸ ਟਾਈਮ। ਇਹ ਸੇਫਟੀ ਲਈ ਐਡਾ ਵੱਡਾ ਰੱਖਿਆ ਨਾ ਤਾਂ ਹੀ ਕਿ ਅੱਗੇ ਨਾ ਜਾਣ, ਕਿਉਂਕਿ ਇੰਨੀ ਉਚਾਈ ਤੋਂ ਹੁੰਦਾ। ਇਹ ਤਾਂ ਆਮ ਦੇਖਿਆ ਹੀ ਆ, ਬੰਦਾ ਡਿੱਗ ਜਾਂਦਾ ਫੋਟੋ ਕਰਾਉਣ ਦੀ ਖਾਤਰ।
Gusto mo pa pumunta ng ano?
ਆਪਣੀਆਂ ਪ੍ਰਾਈਵੇਟ ਯਾਟਾਂ ਆ ਸਾਰਿਆਂ ਕੋਲ।